ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ Lakhi Jungle ਪਹੁੰਚੇ, ਜਿੱਥੇ ਕਿ ਫਲਾਹੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ ਇੱਥੇ, ਅਤੇ ਬਹੁਤ ਹੀ ਪੁਰਾਤਨ ਗੁਰਦੁਆਰਾ ਸਾਹਿਬ ਆ। ਇਸ ਸਥਾਨ 'ਤੇ ਪਹਿਲੇ ਗੁਰੂ ਪਾਤਸ਼ਾਹ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਪਹੁੰਚੇ ਹੋਏ ਸੀ। ਉਹਨਾਂ ਨੇ ਆਪਣੇ ਚਰਨ ਛੋਹ ਪ੍ਰਾਪਤ ਧਰਤੀ ਇੱਥੇ। ਤਾਂ ਇੱਥੇ ਜਿਹੜੇ ਸਿਸਟਮ ਹੈਗਾ, ਇਹ ਜਿਹੜੇ ਫਲਾਹੀ ਸਾਹਿਬ ਗੁਰਦੁਆਰਾ ਪਹੁੰਚੇ ਤੇ ਬਹੁਤ ਹੀ ਪੁਰਾਤਨ, ਮਤਲਬ 5 ਸਦੀਆਂ ਪਹਿਲਾਂ ਦੀ ਇੱਥੇ ਫਲਾਹੀ ਮੌਜੂਦ ਆ, ਜਿਹੜੇ ਕਿ ਗੁਰੂ ਸਾਹਿਬ ਨੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਾਤਣ ਕੀਤੀ ਫਲਾਹੀ ਦੇ। ਉਹ ਦਾਤਣ ਕਰਨ ਤੋਂ ਬਾਅਦ ਉਹਦੇ ਚਾਰ ਫਾੜ ਕਰਕੇ ਧਰਤੀ ਵਿੱਚ ਗੱਡਤੇ, ਤਾਂ ਉੱਥੋਂ ਜਿਹੜੀ ਫਲਾਹੀ ਜਿਹੜੀ ਉਤਪੰਨ ਹੋਈ ਆ, ਉਹ ਹਜੇ ਵੀ ਬਹੁਤ ਪੁਰਾਤਨ ਜਿਹੜੀ ਫਲਾਹੀ ਆ ਇੱਥੇ ਮੌਜੂਦ ਆ। ਅਤੇ ਇਸ ਦੇ ਨਾਲ ਗੁਰੂ ਹਰਗੋਬਿੰਦ ਜੀ ਮਹਾਰਾਜ ਜਦੋਂ ਛੇਵੇਂ ਪਾਤਸ਼ਾਹ ਆਏ ਸੀ, ਉਹਨਾਂ ਨੇ ਆਪਣਾ ਘੋੜਾ ਕਰੀਰ ਨਾਲ ਬੰਨ੍ਹਿਆ ਸੀ, ਉਹ ਵੀ ਇੱਥੇ ਕਰੀਰ ਸਾਹਿਬ ਵੀ ਮੌਜੂਦ ਹੈਗਾ। ਜਿਵੇਂ ਕਿ ਅਸੀਂ ਲਗਾਤਾਰ ਦੱਸਦੇ ਆਉਂਦੇ ਹਾਂ ਵੀ ਸਾਡੀ ਯਾਤਰਾ ਜਿਹੜੀ ਹੈਗੀ ਆ ਮਾਛੀਵਾੜਾ ਸਾਹਿਬ ਚੱਲਦੀ ਹੋਈ ਸੀ, ਰੁੱਖਾਂ ਨੂੰ ਦਿਖਾਉਂਦੇ ਆ ਰਹੇ ਹਾਂ, ਰੁੱਖਾਂ ਨਾਲ ਗੁਰੂਆਂ ਦੀ ਸਾਂਝ ਬਾਰੇ ਗੱਲ ਕਰਦੇ ਆ ਰਹੇ ਹਾਂ। ਉਹ ਸਾਡਾ ਜਿਹੜਾ ਸਫ਼ਰ ਹੈਗਾ ਇਹ ਬਠਿੰਡੇ ਸ਼ਹਿਰ 'ਚ ਪਹੁੰਚਿਆ। ਪਹਿਲਾਂ ਅਸੀਂ ਬਠਿੰਡੇ ਸ਼ਹਿਰ 'ਚ ਵਨ ਦੇ ਗੁਰਦੁਆਰਾ ਸਾਹਿਬ ਨੂੰ ਕਵਰ ਕੀਤਾ ਅਤੇ ਅੱਜ ਅਸੀਂ ਫਲਾਹੀ ਸਾਹਿਬ ਨੂੰ ਕਵਰ ਕਰ ਰਹੇ ਹਾਂ। ਤਾਂ ਮਕਸਦ ਇਹੀ ਹੈ ਵੀ ਲੋਕਾਂ ਨੂੰ ਸਾਡੇ ਜਾਗਰੂਕ ਕਰਨਾ ਹੈਗਾ, ਸਾਡੇ ਵੀ ਪੰਜਾਬ ਦੇ ਪੁਰਾਤਨ ਕਿਹੜੇ ਰੁੱਖ ਹੁੰਦੇ ਸੀਗੇ। ਜਿਵੇਂ ਆਪਾਂ ਸ਼ੁਰੂ ਕੀਤੀ ਯਾਤਰਾ ਵੇਲੇ ਜੰਡ ਸਾਹਿਬ ਦੇਖਿਆ, ਉਸ ਤੋਂ ਬਾਅਦ ਅਸੀਂ ਰੇਰੂ ਸਾਹਿਬ ਦੇਖਿਆ ਆਪਣਾ, ਉਹ ਤੋਂ ਬਾਅਦ ਤੇਂਦੂ ਸਾਹਿਬ ਦੇਖਿਆ ਸੀ, ਖਿਰਨੀ ਸਾਹਿਬ ਦੇਖਿਆ ਸੀ, ਉਸ ਤੋਂ ਬਾਅਦ ਫਲਾਹੀ ਸਾਹਿਬ ਦੇਖਿਆ ਸੀ। ਤਾਂ ਮਕਸਦ ਇਹੀ ਸੀਗਾ ਵੀ ਸਾਨੂੰ ਲੋਕਾਂ ਨੂੰ ਜਾਗਰੂਕ ਕਰਕੇ ਇਹਨਾਂ ਵੱਲ ਨੂੰ ਤੋਰਨਾ ਹੈਗਾ ਵੀ ਸਾਡੇ ਪੁਰਾਤਨ ਰੁੱਖ ਸੀ ਪੰਜਾਬ ਦੇ, ਇਹ ਸਾਡੀਆਂ ਪੁਰਾਣੀਆਂ ਝਿੜੀਆਂ ਹੁੰਦੀਆਂ ਸੀ ਇੱਥੇ ਪਿੰਡਾਂ ਵਿੱਚ। ਤਾਂ ਇਹ ਸਾਨੂੰ ਹੁਣ ਸਮੇਂ ਦੀ ਲੋੜ ਹੈ, ਇਹਨਾਂ ਨੂੰ ਜਿਹੜੀਆਂ ਪੁਰਾਣੀਆਂ ਜਿਹੜੀਆਂ ਸਾਡੇ ਵਿਰਾਸਤ ਰੁੱਖ ਖੜ੍ਹੇ ਆ ਉਹਨਾਂ ਨੂੰ ਬਚਾਇਆ ਜਾਵੇ ਅਤੇ ਨਵੇਂ ਅਸੀਂ ਸਾਡੀ ਰਾਊਂਡ ਗਲਾਸ ਫਾਊਂਡੇਸ਼ਨ ਇਹਨਾਂ ਰੁੱਖਾਂ ਨੂੰ ਤਿਆਰ ਕਰ ਰਹੀ ਆ। ਜਿਸੇ ਵੀ ਕਿਸੇ ਫਾਰਮਰ ਨੂੰ, ਪੰਚਾਇਤ ਨੂੰ ਇਹ ਰੁੱਖ ਚਾਹੀਦੇ ਆ, ਸਾਡੀ ਨਰਸਰੀਆਂ ਪੰਜਾਬ ਦੇ ਪਿੰਡਾਂ 'ਚ ਹੈਗੀਆਂ, ਉੱਥੋਂ ਲਿਆ ਸਕਦੇ ਹਾਂ। ਅਤੇ ਹੁਣ ਥੋੜ੍ਹੀ ਜਿਹੀ ਗੱਲ ਫਲਾਹੀ ਬਾਰੇ ਕਰਾਂਗੇ। ਜਿਹੜੀ ਫਲਾਹੀ ਦਾ ਰੁੱਖ ਆ, ਇਹ ਮਤਲਬ ਕਹਿੰਦਾ ਜਿਹੜੇ ਖੁਸ਼ਕ ਇਲਾਕੇ ਆ ਉਹਨਾਂ ਇਲਾਕਿਆਂ ਵਿੱਚ ਆਰਾਮ ਨਾਲ ਹੋ ਜਾਂਦਾ ਹੈਗਾ। ਜਿਹੜਾ ਟੈਂਪਰੇਚਰ ਹੈਗਾ ਬਿਲਕੁਲ ਲੋਐਸਟ ਟੈਂਪਰੇਚਰ -5 ਡਿਗਰੀ ਵੀ ਸਹਾਰ ਲੈਂਦੀ ਆ ਅਤੇ ਹਾਈਐਸਟ ਟੈਂਪਰੇਚਰ 45 ਤੋਂ 50 ਡਿਗਰੀ ਵੀ ਸਹਾਰ ਲੈਂਦੀ ਆ। ਅਤੇ ਇਹ ਸੋਕਾ ਸਹਾਰਨ ਵਾਲੀ ਹੈ, ਪਾਣੀ ਤੋਂ ਬਿਨਾਂ ਰਹਿਣ ਵਾਲਾ ਦਰਖਤ ਹੈਗਾ। ਇਹਨੂੰ ਅਸੀਂ ਟਿੱਬਿਆਂ 'ਤੇ ਵੀ ਲਾਇਆ। ਇਹ ਟਿੱਬਿਆਂ 'ਤੇ ਜਦੋਂ ਲਾਇਆ ਸੀ ਕਈ ਪੰਜਾਬ ਦੇ, ਉੱਥੇ ਟਿੱਬਿਆਂ 'ਚ ਵਧੀਆ ਚੱਲ ਰਹੀ ਹੈ, ਕੋਈ ਉਹਨੂੰ ਪਾਣੀ ਦੀ ਬਾਹਲਾ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਇਹ ਉਹਨਾਂ ਧਰਤੀਆਂ 'ਚ ਪੈਦਾ ਹੋ ਸਕਦੀ ਹੈਗੀ ਆ। ਇਸ ਲਈ ਜਿਸ ਕਿਸੇ ਪਿੰਡ ਵਿੱਚ ਟਿੱਬੇ ਹੋਣ ਤਾਂ ਇਹਨਾਂ ਰੁੱਖਾਂ ਨੂੰ ਫਲਾਹੀ ਹੋਇਆ, ਜੰਡ ਹੋਇਆ, ਕਿੱਕਰ ਹੋਇਆ, ਆਪਾਂ ਲਾ ਕੇ ਆਪਾਂ ਇਹਨਾਂ ਨੂੰ ਆਪਾਂ ਮਤਲਬ ਕਹਿੰਦਾ ਉਸ ਧਰਤੀ ਨੂੰ ਆਬਾਦ ਕਰ ਸਕਦੇ ਹੈਗੇ ਹਾਂ। ਤਾਂ ਮੈਂ ਦੱਸ ਰਿਹਾ ਸੀਗਾ ਜਿਸ ਤਰ੍ਹਾਂ ਦੀ ਫਲਾਹੀ ਦੇ ਫਾਇਦੇ, ਜਿਹੜੀ ਹੈ ਕਿ ਦਾਤਣ ਬਹੁਤ ਮਸ਼ਹੂਰ ਆ ਫਲਾਹੀ ਦੀ। ਇਸ ਤੋਂ ਇਲਾਵਾ ਨਿੰਮ ਦੀ ਦਾਤਣ, ਕਿੱਕਰ ਦੀ ਦਾਤਣ ਪੰਜਾਬ 'ਚ, ਆਪਣੀ ਟਾਹਲੀ ਦੀ ਦਾਤਣ, ਸੁਖਚੈਨ ਦੀ ਦਾਤਣ, ਇਹ ਦਾਤਣਾਂ ਦਾ, ਪੀਲੂ ਦੀ ਦਾਤਣ ਸਾਡੇ ਪੰਜਾਬ 'ਚ ਕੀਤੀ ਜਾਂਦੀ ਸੀ। ਤਾਂ ਹੁਣ ਇਹ ਦਾਤਣ ਫਲਾਹੀ ਦੀ ਬੜੀ ਮਸ਼ਹੂਰ ਸੀ ਕਿਸੇ ਸਮੇਂ 'ਚ, ਹੁਣ ਇਹ ਦਾਤਣਾਂ ਬਾਰੇ ਆਪਾਂ ਭੁੱਲਦੇ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਇਹ ਰੁੱਖ ਹੈਗਾ, ਇਹਦੇ 'ਚ ਗੂੰਦ ਨਿਕਲਦੀ ਆ। ਉਹ ਗੂੰਦ ਜਿਹੜੀ ਆ, ਜਿਹੜੀ ਆਪਾਂ ਲੱਕੜ ਨੂੰ ਜਿਹੜੀ ਇਹਦੀ ਹੁੰਦੀ ਉਹਨੂੰ ਬਾਰਕ ਨੂੰ ਕੱਟ ਕੇ ਗੂੰਦ ਕੱਢਦੇ ਹਾਂ, ਤਾਂ ਜਿਹੜਾ ਦਰਖਤ ਹੈਗਾ 200-300 ਗ੍ਰਾਮ ਇੱਕ ਦਰਖਤ ਦੇ ਦਿੰਦਾ ਗੂੰਦ ਨੂੰ। ਤਾਂ ਉਹ ਗੂੰਦ ਦੇ ਬੜੇ ਫਾਇਦੇ ਸੀਗੇ। ਗੂੰਦ ਨੂੰ ਆਪਾਂ ਬਹੁਤ ਮੈਡੀਸਨ ਵੈਲਿਊ, ਸੋ ਜਿਹੜੀ ਆ ਪੰਜੀਰੀ ਸੀ, ਜਿਹੜੀ ਜਦੋਂ ਆਪਾਂ ਜਣੇਪੇ ਤੋਂ ਬਾਅਦ ਜਿਹੜੀ ਜਦੋਂ ਪੰਜੀਰੀ ਬਣਾਉਂਦੇ ਆਪਾਂ, ਬੱਚੇ ਦੇ ਬਰਥ ਦਿੰਦੇ ਜੋ ਲੇਡੀ ਜਦੋਂ ਉਸ ਤੋਂ ਬਾਅਦ ਕਰਦੇ ਆ, ਤਾਂ ਉਹ ਜਿਹੜੀ ਗੂੰਦ ਆ ਉਹ ਪਾਈ ਜਾਂਦੀ ਸੀ ਪੰਜੀਰੀ 'ਚ। ਉਹ ਜਿਹੜੀ ਬਾਡੀ ਨੂੰ ਤਾਕਤ ਦਿੰਦੀ ਸੀ ਬੱਚੇ ਹੋਣ ਤੋਂ ਬਾਅਦ। ਜਿਸ ਕਿਸੇ ਨੂੰ ਪਿੱਠ ਦੀ ਕੋਈ ਬਹੁਤ ਪੁਰਾਣੀ ਬਿਮਾਰੀ ਆ, ਕੋਈ ਪਿੱਠ ਦਰਦ ਕਰਦੀ ਆ, ਲੋਅਰ ਬੈਕ ਪੇਨ ਆ, ਉਸ ਵਾਸਤੇ ਉਹ ਬਹੁਤ ਫਾਇਦੇਮੰਦ ਸੀਗੀ। ਅਤੇ ਬਾਕੀ ਜਿਹੜੇ ਕਿਸੇ ਦੀ ਢਿੱਡ ਦੀ ਕੋਈ ਬਿਮਾਰੀ ਹੈ, ਕੋਈ ਦਿੱਕਤ ਹੈਗੀ ਆ, ਉਸ ਨੂੰ ਉਹ ਜੇ ਫਲਾਹੀ ਦੀ ਗੂੰਦ ਜਿਹੜੀ ਵਰਤੀ ਸੀ ਉਹ ਬਹੁਤ ਫਾਇਦੇਮੰਦ ਕਾਰਗਰ ਸੀਗੀ। ਬਾਕੀ ਪੁਰਾਣੇ ਸਮੇਂ ਵਿੱਚ ਫਲਾਹੀ ਨੂੰ ਆਮ ਸਾਡੇ ਘਰਾਂ ਵਿੱਚ ਲਾ ਲਿਆ ਜਾਂਦਾ ਸੀਗਾ, ਸਾਡੇ ਖੇਤਾਂ 'ਚ ਲਾਇਆ ਜਾਂਦਾ ਸੀਗਾ, ਤਾਂ ਹੁਣ ਉਹ ਜਿਹੜਾ ਵਰਤਾਰਾ ਹੈਗਾ ਸਾਡਾ ਖਤਮ ਹੋ ਚੱਲਿਆ ਹੈਗਾ। ਅਸੀਂ ਜਿਹੜਾ ਸਫ਼ਰ ਸਾਡਾ ਇਹ ਮਾਲਵੇ ਦਾ ਅਸੀਂ ਕਵਰ ਕਰਦੇ ਹਾਂ ਲਗਾਤਾਰ ਲਾਸਟ 10 ਸਾਲਾਂ 'ਚੋਂ ਘੁੰਮਦੇ ਆਉਂਦੇ ਅਲੱਗ-ਅਲੱਗ ਪਿੰਡਾਂ ਨੂੰ, ਅਤੇ ਹੁਣ ਅਸੀਂ 1200 ਪਿੰਡ ਕਵਰ ਕਰ ਚੁੱਕੇ ਹਾਂ। ਅਸੀਂ ਦੇਖਿਆ ਫਲਾਹੀ ਦੇ ਰੁੱਖ ਟਾਵੇਂ ਟਿੱਲੇ ਦਿਖਦੇ ਆ, ਰੇਰੂ ਦੇ ਰੁੱਖ ਟਾਵੇਂ ਟਿੱਲੇ ਦਿਖਦੇ ਆ। ਸਾਡੇ ਹਾਈਵੇ ਵੱਢੇ ਗਏ ਉੱਥੋਂ, ਸਾਡੇ ਪੁਰਾਤਨ ਰੁੱਖ ਸਾਡੇ ਹੁੰਦੇ ਸੀਗੇ, ਸਾਰੇ ਵੱਢੇ ਗਏ। ਪਰ ਇਹਨਾਂ ਰੁੱਖਾਂ ਨੂੰ ਹੁਣ ਜਿਹੜਾ ਮਕਸਦ ਹੈਗਾ ਜਿਹੜਾ ਇਹਨਾਂ ਰੁੱਖ ਨੂੰ ਕਵਰ ਕਰਨ ਦਾ, ਰੁੱਖਾਂ ਨੂੰ ਇਹੀ ਮਕਸਦ ਆ ਵੀ ਇਹਨਾਂ ਨੂੰ ਦਿਖਾਇਆ ਜਾ ਰਿਹਾ ਵੀ ਸਾਡੇ ਇਹ ਰੁੱਖ ਸੀਗੇ, ਗੁਰੂ ਸਾਹਿਬਾਨ ਨੇ ਇੱਥੇ ਲਾਏ ਸੀ, ਦਾਤਨ ਕੀਤੇ ਉਹਨਾਂ ਨੇ ਰੁੱਖਾਂ ਨੂੰ ਇਹ ਉਤਪੰਨ ਕੀਤਾ ਪੰਜਾਬ ਦੀ ਧਰਤੀ 'ਚ। ਤਾਂ ਉਹ ਸਾਡੇ ਪੁਰਖੇ ਆ ਸਾਡੇ, ਮਤਲਬ ਇਹ ਰੁੱਖ ਜਿਹੜੇ, ਇਹਨੂੰ ਸਾਡਾ ਲਾਉਣ ਦਾ ਜਿੱਥੇ ਹੈਗਾ ਉਹਨੂੰ ਬਚਾਉਣ ਦਾ ਹੱਕ ਬਣਦਾ, ਜਿੱਥੇ ਨਵੇਂ ਸਿਰੇ ਲਾਉਣ ਦੀ ਲੋੜ ਨਵੇਂ ਸਿਰੇ ਲਾਉਣ ਦਾ ਹੱਕ ਬਣਦਾ ਹੈਗਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ। ਜਿੰਨੇ ਵੀ ਪੰਜਾਬ ਦੇ ਪੁਰਾਤਨ ਰੁੱਖਾਂ ਦੀ ਅਸੀਂ ਗੱਲਬਾਤ ਕਰਦੇ ਆ ਰਹੇ ਹਾਂ, ਇਹ ਜਾਗ ਲਾਉਂਦੇ ਫਿਰਦੇ ਆ, ਹੋਕਾ ਦਿੰਦੇ ਫਿਰਦੇ ਹਾਂ ਅਸੀਂ ਵੀ ਤੁਸੀਂ ਆਓ ਇਕੱਠੇ ਹੋਈਏ ਆਪਾਂ। ਇਹਨਾਂ ਜਿਹੜੀਆਂ ਸਾਡੀ ਪਹਾੜੀ ਕਿੱਕਰ ਵਰਗੀ ਪ੍ਰੋਬਲਮ ਸਾਡੇ ਪੰਜਾਬ 'ਚ ਪਈ ਹੋਈ ਹੈ ਬਹੁਤ ਵੱਡੇ ਲੈਵਲ 'ਤੇ, ਸਾਰੀ ਧਰਤੀ ਸਾਡੇ ਜਿੰਨੇ ਵੀ ਅਸੀਂ ਦੇਖਿਆ ਇੱਥੇ ਕੰਟੋਨਮੈਂਟ, ਬਠਿੰਡੇ ਦਾ ਕੰਟੋਨਮੈਂਟ ਏਰੀਆ, ਮਿਲਟਰੀ ਏਰੀਆ ਹੈਗਾ ਸਾਰਾ, ਉਹ ਸਾਰੀ ਦੀ ਸਾਰੀ ਉਹ ਕਵਰ ਕੀਤੀ। ਸਾਰੇ ਪੰਜਾਬ ਦਾ ਕੋਈ ਵੀ ਕੰਟੋਨਮੈਂਟ ਏਰੀਆ ਲਾਈਏ, ਮਿਲਟਰੀ ਆਰਮੀ ਏਰੀਆ ਸਾਰੀ ਭਰੀ ਪਈ ਆ, ਉਹਨਾਂ ਨੂੰ ਕੱਢਣਾ ਪੈਣਾ ਸਾਨੂੰ ਅਤੇ ਉਹਨਾਂ ਨੂੰ ਕੱਢ ਕੇ ਸਾਡੇ ਵਿਰਾਸਤੀ ਰੁੱਖਾਂ ਨਾਲ ਭਰਨਾ ਪੈਣਾ, ਕਿਉਂਕਿ ਇਹ ਸਾਡੀ ਧਰਤੀ ਨੂੰ ਬਿਲਕੁਲ ਸੁੰਨਦੇ ਆ ਮਤਲਬ ਰੁੱਖ। ਅਤੇ ਇਹ ਜਦੋਂ ਰੁੱਖ ਲਾਵਾਂਗੇ ਸਾਡੀ ਜਿਹੜੀ ਧਰਤੀ ਆ ਮੁੜ ਆਬਾਦ ਹੋਊਗੀ। ਤਾਂ ਇਹੀ ਸਾਡਾ ਸੁਪਨਾ ਹੈਗਾ ਪੰਜਾਬ ਦੇ ਅਗਲੇ 10-15 ਸਾਲਾਂ 'ਚ ਅਸੀਂ ਮਤਲਬ ਇਹੋ ਜਿਹਾ ਸ਼ਿੰਗਾਰੀਏ ਪੰਜਾਬ ਨੂੰ ਤਾਂ ਕਿ ਸਾਡੇ ਲੋਕ ਇੱਥੇ ਵਿਜ਼ਿਟ ਕਰਨ ਆਉਣ, ਤਾਂ ਕਿ ਦੇਖਣ ਲੋਕ ਹਾਂ ਵੀ ਇਹਨਾਂ ਨੇ ਜਿਹੜਾ ਪੰਜਾਬੀਆਂ ਨੇ ਮਿਲ ਕੇ ਇਕੱਠੇ ਹੋ ਕੇ ਆਪਣਾ ਇੱਕ ਵਧੀਆ ਕੰਮ ਕੀਤਾ ਅਤੇ ਜਿਹੜੇ ਪੰਜਾਬ ਦੀ ਧਰਤੀ ਨੂੰ ਮੁੜ ਕੇ ਰੁੱਖਾਂ ਨਾਲ ਸ਼ਿੰਗਾਰਿਆ। ਇਹਦੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਜਿਸ ਕਿਸੇ ਵੀ ਨੂੰ ਰੁੱਖ ਦੀ ਲੋੜ ਆ ਸਾਡੇ ਕੋਲ ਸਾਡੀ ਨਰਸਰੀ ਤੋਂ ਲਿਆ ਸਕਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।